ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਬਲੌਗ ਆਪਣਾ ਹੋ ਗਿਆ ਸ਼ੁਰੂ। ਬੜੇ ਵੀਰ ਆਪਣੇ ਆਪਾਂ ਨੂੰ ਮਿੱਟੀ ਦੀ ਮਦਦ ਦੇਣ ਲਈ ਇੱਥੇ ਆਲੀ ਕਲਾਂ ਨਗਰ ਦੇ ਵਿੱਚ ਪਹੁੰਚਣ ਡਏ ਆ। ਜਿਹੜਾ ਪਾਣੀ ਆਪਣੇ ਦਰਿਆ ਦੇ ਬਿਆਸ ਦੇ ਵਿੱਚੋਂ ਪੈਂਦਾ ਸੀ, ਉਹ ਥੋੜ੍ਹਾ ਜਿਹਾ ਆਪਾਂ ਬੰਨ੍ਹ ਦਿੱਤਾ ਵਾ ਵੀ ਹੁਣ ਆਪਣੇ ਪਾਣੀ ਪੈਣੋਂ ਹਟ ਗਿਆ ਵਾ ਤੇ ਪਰਮਾਤਮਾ ਸੁੱਖ ਰੱਖੇ ਵੀ ਸ਼ਾਇਦ ਹੁਣ ਆਪਣੀਆਂ ਜਿਹੜੀਆਂ ਕਣਕਾਂ ਦੀ ਫਸਲ ਦੀ ਜਿਹੜੀ ਸਾਨੂੰ ਝਾਕ ਵਾ ਹੋ ਗਈ ਆ ਵੀ ਬੀਜੀਆਂ ਜਾਣਗੀਆਂ। ਤੇ ਅੱਜ ਫੇਰ ਬੰਨ੍ਹ ਦੇ ਉੱਤੇ ਹੀ ਮੋਰਚਾ ਲੱਗਣਾ, ਉੱਥੇ ਹੀ ਪਹੁੰਚਣਾ ਵਾ। ਤੇ ਥੋੜ੍ਹੀ ਜਿਹੀ ਵੀਰਾਂ ਨੂੰ ਇਹ ਗੁਜ਼ਾਰਿਸ਼ ਆ ਵੀ ਚਲੋ ਸਾਡੀ ਰਿਕੁਐਸਟ ਵਾ, ਅਸੀਂ ਤੁਹਾਨੂੰ ਆਖ ਨਹੀਂ ਸਕਦੇ, ਤੁਸੀਂ ਸੇਵਾ ਲੈ ਕੇ ਆਉਣ ਡਏ ਆ। ਜਿਹੜੇ ਵੀਰ ਪੰਦਰਾਂ ਫੁੱਟ ਤੋਂ ਵੱਡੇ ਟਰਾਲੇ ਲੈ ਕੇ ਆਉਂਦੇ, ਉਹ ਸਾਡੀ ਰਿਕੁਐਸਟ ਨੂੰ ਮੰਨਿਆ ਕਰੋ। ਉਹ ਆਪਣੇ ਆਲੀ ਕਲਾਂ ਨਗਰ ਦੇ ਵਿੱਚ ਜਿਹੜੇ ਆ ਟਰਾਲੇ ਡੰਪ ਕਰ ਲਿਆ ਕਰੋ, ਤਾਂ ਜੋ ਉੱਥੋਂ ਆਪਾਂ ਛੋਟੀਆਂ ਟਰਾਲੀਆਂ 'ਤੇ ਲਿਜਾ ਕੇ ਜਿਹੜੀ ਮਿੱਟੀ ਆ ਉੱਥੇ ਪਾ ਸਕੀਏ। ਉਹਦੇ ਨਾਲ ਕੀ ਹੁੰਦਾ ਵਾ ਵੀ ਵੱਡੀਆਂ ਟਰਾਲੀਆਂ ਦਾ ਰਾਹ ਨਹੀਂ ਹੈਗਾ, ਜਦੋਂ ਖੁੱਭ ਜਾਂਦੀਆਂ ਵਾ ਤੇ ਰਸਤਾ ਭੀੜਾ ਵਾ, ਉਹ ਬਾਅਦ ਦੇ ਵਿੱਚ ਨਾ ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਆ, ਉਹਦੇ ਨਾਲ ਸਾਡਾ ਸਾਰਾ ਕੰਮ ਹੀ ਖਲੋ ਜਾਂਦਾ ਵਾ। ਇਹ ਤੁਹਾਡੇ ਗਾੜੀ ਇੱਕ ਰਿਕੁਐਸਟ ਹੀ ਆ ਸਾਰੇ ਵੀਰਾਂ ਗਾੜੀ ਵੀ ਜਿੰਨਾ ਵੀ ਹੋ ਸਕੇ ਇਸ ਚੀਜ਼ ਨੂੰ ਸਮਝਿਓ, ਤਾਂ ਜੋ ਆਪਾਂ ਜਿਹੜਾ ਬੰਨ੍ਹ ਛੇਤੀ ਛੇਤੀ ਬੰਨ੍ਹ ਕੇ ਤੇ ਉਹਨੂੰ ਸੰਪੂਰਨ ਕਰ ਸਕੀਏ। ਤੇ ਅੱਜ ਹੁਣ ਉੱਥੇ ਮਿੱਟੀ ਪਾ ਕੇ ਤੇ ਆਪਾਂ ਬੰਨ੍ਹ ਨੂੰ ਪੂਰਨ ਡਏ ਆ। ਕੱਲ੍ਹ ਵੀ ਟਰਾਲੀਆਂ ਖੁੱਭ ਗਈਆਂ, ਰਾਤ ਫਿਰ ਬਾਰਾਂ ਇੱਕ ਵੱਜ ਗਏ, ਵੀਰਾਂ ਦੀਆਂ ਟਰਾਲੀਆਂ ਰਸਤੇ ਦੇ ਵਿੱਚ ਖਰਾਬ ਹੋ ਗਈਆਂ। ਇੱਕ ਵੀਰ ਰਾਤ ਨੂੰ ਇੱਕ ਵਜੇ ਪਹੁੰਚੇ, ਇੱਕ ਵੀਰ ਮਿੱਟੀ ਦੀਆਂ ਟਰਾਲੀਆਂ ਲੈ ਕੇ ਸਵੇਰੇ ਪੰਜ ਵਜੇ ਪਹੁੰਚੇ। ਅਸੀਂ ਇਹਨਾਂ ਵੀਰਾਂ ਦਾ ਕਿੱਦਾਂ ਦੇਣ ਦੇ ਸਕਦੇ ਹਾਂ, ਇਹ ਸਾਨੂੰ ਸਮਝ ਨਹੀਂ ਲੱਗਦੀ, ਕਿਉਂਕਿ ਪਰਮਾਤਮਾ ਨੇ ਉਹਨਾਂ ਦੀ ਡਿਊਟੀ ਲਾਈ ਸਾਡੀ ਸੇਵਾ ਕਰਨ ਲਈ ਤੇ ਉਹ ਵੀਰ ਹਨੇਰੇ ਦੀ ਪਰਵਾਹ ਨਾ ਕਰਦੇ ਸਾਡੇ ਕੋਲ ਪਹੁੰਚਣ ਡਏ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਤੇ ਇੱਕ ਹੋਰ ਗੱਲ ਕਰਦੇ ਹਾਂ, ਹਰ ਇੱਕ ਬੰਦਾ ਸਾਡਾ ਸਾਥ ਦੇਣ ਡਿਆ। ਕੱਲ੍ਹ ਨਾ ਆਪਾਂ ਆਪਣਾ ਜਿਹੜਾ ਸੰਧੂ ਫਾਰਮ ਜੋਧਾਂ ਵਾਲਾ ਵੀਰ ਆ, ਇਹ ਗੱਲ ਮੈਂ ਤਾਂ ਕਰਨ ਲੱਗਾ, ਮੇਰੀਆਂ ਅੱਖਾਂ ਦੇ ਵਿੱਚ ਪਾਣੀ ਆ ਗਿਆ ਜਦੋਂ ਉਹ ਵੀਰ ਨੇ ਮੈਨੂੰ ਆਖਿਆ ਨਾ। ਮੈਂ ਉਹਦੇ ਕੋਲ ਡਿਮਾਂਡ ਕੀਤੀ, ਵੀਰ ਜੀ ਵੀ ਸਾਨੂੰ ਤੀਹਾਂ ਕਿੱਲਿਆਂ ਦੇ ਆਲੂ ਦਾ ਬੀਜ ਚਾਹੀਦਾ ਵਾ। ਤੇ ਉਹ ਵੀਰ ਨੇ ਨਾ ਮੈਨੂੰ ਕਹਿੰਦਾ ਵੀ ਕੋਈ ਗੱਲ ਨਹੀਂ, ਲੈ ਜਾ। ਫਿਰ ਜਦੋਂ ਕੋਈ ਚਲੋ ਫਸਲਾਂ ਮਰੀਆਂ, ਪੈਸੇ ਨਹੀਂ ਹੈਗੇ, ਤੇ ਮੈਂ ਨਾ ਉਦੋਂ ਫੋਨ 'ਤੇ ਤਾਂ ਆਖਿਆ ਨਾ, ਤੇ ਵੈਸੇ ਮੈਸੇਜ ਕਰਤਾ, ਵੀਰ ਜੀ ਮੈਂ ਤੁਸੀਂ ਵੇਚ ਦਿਓ, ਜੇ ਮੇਰੇ ਤੋਂ ਪੈਸੇ ਹੋ ਗਏ ਤੇ ਮੈਂ ਤੁਹਾਡੇ ਤੋਂ ਲੈ ਕੇ ਜਾਊਂਗਾ। ਉਹ ਵੀਰ ਨੇ ਉਸੇ ਟਾਈਮ ਮੈਸੇਜ ਸੁਣ ਕੇ ਮੈਨੂੰ ਫੋਨ ਲਾਇਆ ਤੇ ਫੋਨ 'ਤੇ ਮੇਰੇ ਗੱਲ ਕੀਤੀ ਵੀ ਰਣਜੋਤ ਬਾਈ, ਤੂੰ ਇਹ ਗੱਲ ਨਹੀਂ ਕਰਨੀ, ਕਿਉਂਕਿ ਮੈਨੂੰ ਪਤਾ ਫਸਲ ਜਿਹੜਾ ਜ਼ਿਮੀਂਦਾਰ ਜ਼ਿਮੀਂਦਾਰ ਦਾ ਦਰਦ ਜਿਹੜਾ ਸਮਝਦਾ ਵਾ। ਕਹਿੰਦਾ ਮੈਨੂੰ ਵੀ ਪਤਾ ਵਾ ਤੁਹਾਡੀਆਂ ਫਸਲਾਂ ਮਰੀਆਂ। ਮੇਰੀਆਂ ਅੱਖਾਂ ਦੇ ਵਿੱਚ ਸੱਚੀ ਗੱਲ ਆ ਯਾਰ ਪਾਣੀ ਆ ਗਿਆ ਵੀ ਇੰਨਾ ਜ਼ਿਆਦਾ ਦੁਨੀਆ ਆਪਣਾ ਸੋਚਣ ਡਈ ਆ ਤੇ ਪਰਮਾਤਮਾ ਸੋਚਣ ਡਿਆ। ਪਰਮਾਤਮਾ ਨੇ ਸਾਰਿਆਂ ਡਿਊਟੀ ਲਾਈ, ਜੇ ਸਾਡੀਆਂ ਫਸਲਾਂ ਮਰੀਆਂ ਤੇ ਤੁਹਾਡੇ ਵਰਗੇ ਜੋਧਾ ਫਾਰਮ ਵਾਲੇ ਵੀਰ ਵਰਗੇ ਜਿਹੜੇ ਵੀਰ ਮਗਰ ਖੜ੍ਹੇ ਵੀ ਕੀਤੇ ਵੀ ਇਹਨਾਂ ਨੂੰ ਕਿਸੇ ਵੀ ਚੀਜ਼ ਦੀ ਤਕਲੀਫ ਨਾ ਆਵੇ।
ਇੱਥੋਂ ਬੜਾ ਮਨ ਖੁਸ਼ ਹੁੰਦਾ। ਸਾਨੂੰ ਫਸਲਾਂ ਮਰੀਆਂ ਭੁੱਲ ਗਈਆਂ ਸਾਡੀਆਂ ਵੀ ਸਾਡੇ ਨਾਲ ਵੀਰ ਮੋਢੇ ਨਾਲ ਮੋਢਾ ਲਾ ਕੇ ਖਲੋਤੇ ਆ। ਇਹਨਾਂ ਵੀਰਾਂ ਦਾ ਯਾਰ ਬਹੁਤ ਬਹੁਤ ਧੰਨਵਾਦ। ਹੁਣ ਸਾਰੇ ਵੀਰ ਪਰਮਾਤਮਾ ਜਿੰਨੇ ਵੀ ਸਾਡੇ ਆਲੀ ਕਲਾਂ ਨਗਰ ਦਾ ਸਾਥ ਦੇਣ ਡਏ ਆ, ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਦਿਨ ਦੁਗਣੀ ਤੇ ਰਾਤ ਚੌਗਣੀ ਤਰੱਕੀ ਬਖਸ਼ੇ, ਉਹਨਾਂ ਨੂੰ ਗੁਰਸਿੱਖੀ ਜੀਵਨ ਬਖਸ਼ੇ, ਗੁਰਬਾ ਗੁਰਬਾਣੀ ਦੇ ਮੁਤਾਬਕ ਉਹਨਾਂ ਨੂੰ ਰੱਬ ਦਾ ਭਾਣਾ ਮਿੱਠਾ ਲੱਗਣ ਲੱਗ ਪਏ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਅੱਜ ਤੁਹਾਨੂੰ ਸਾਰੀ ਰੂਟੀਨ ਦਿਖਾਵਾਂਗੇ। ਹੁਣ ਆਪਾਂ ਟੈਂਕੀ ਭਰਨ ਡਏ ਆ, ਪਾਣੀ ਉੱਥੇ ਲਿਜਾਣਾ, ਇਹਦੇ ਵਿੱਚ ਬਰਫ਼ ਸੁੱਟਾਂਗੇ ਪਾਣੀ ਪੀਣ ਵਾਲਾ, ਕਿਉਂਕਿ ਉੱਥੇ ਪਾਣੀ ਦੀ ਥੋੜ੍ਹੀ ਤਕਲੀਫ ਆ ਜਾਂਦੀ ਆ। ਸਾਰੇ ਵੀਰ ਹੁਣ ਆਪਣੇ ਇਕੱਠੇ ਹੋਣ ਡਏ ਆ। ਇਹ ਸੰਤ ਬਾਬਾ ਸੀਚੇਵਾਲ ਜੀ ਨੇ ਆਪਾਂ ਨੂੰ ਟੈਂਕੀ ਬਣਵਾ ਕੇ ਦਿੱਤੀ ਪੰਜ ਹਜ਼ਾਰ ਲੀਟਰ ਦੀ ਪੰਚਾਇਤੀ। ਤੇ ਬਾਕੀ ਹੁਣ ਜਿਹੜੇ ਸੰਗਤ ਰਾਤ ਆਈ ਆਪਾਂ ਉਹਨਾਂ ਨੂੰ ਤੁਹਾਨੂੰ ਮਿਲਾਉਂਦੇ। ਇਹ ਵੀਰ ਆਪਣੇ ਰਾਤ ਪਹੁੰਚੇ ਮਿੱਟੀ ਦੀਆਂ ਟਰਾਲੀਆਂ ਲੈ ਕੇ ਤੇ ਨਾਲ ਟਰੈਕਟਰ ਸੇਵਾ ਵਾਸਤੇ ਕਿਰਾਇਆ ਲੈ ਕੇ। ਇਹਨਾਂ ਵੀਰਾਂ ਦਾ ਕਿੱਥੋਂ ਆਪਾਂ ਦੇਣ ਦੇਵਾਂਗੇ। ਪਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ ਇਹਨਾਂ ਵੀਰਾਂ ਨੂੰ। ਲਿਆਓ ਡੀਜ਼ਲ ਵਾਲੀ ਟੈਂਕੀ। ਤੁਹਾਡੀ ਡਿਊਟੀ ਆਪਦੀ ਡਿਊਟੀ ਸਮਝਿਆ ਕਰੋ ਉਸਤਾਦ ਜੀ।
ਉਹ ਬਣੀ ਭਰਾਵਾ ਤਾਜੀ ਚਾਹ ਵਾ, ਮੈਂ ਝੂਠ ਬੋਲਦਾ? ਉਹ ਪਤਾ ਨਹੀਂ ਕਿੱਥੋਂ ਲੈ ਆਇਆ ਕੁੱਤਾ। ਪੀਣੀ ਆ ਜੋ ਹੋਰ ਲਿਆ ਕੇ ਦੇ ਚਾਹ।
ਥੋੜੀ ਕਰਦੇ। ਮੈਂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਤੁਹਾਨੂੰ ਅੱਗੇ ਵੀ ਆਪਾਂ ਰੋਜ਼ ਆਪਦੀਆਂ ਵੀਡੀਓ ਰਾਹੀਂ ਦੱਸਦੇ ਰਹਿੰਦੇ ਵੀ ਆਪਣੇ ਆਲੀ ਕਲਾਂ ਦੇ ਵਿੱਚ ਜਿਹੜੀ ਮਿੱਟੀ ਦੀ ਸੇਵਾ ਸੰਗਤਾਂ ਦੂਰੋਂ ਦੂਰੋਂ ਲੈ ਕੇ ਆਉਣ ਡਈਆਂ, ਕੋਈ ਡੀਜ਼ਲ ਦੀ ਸੇਵਾ ਕਰਨ ਡਿਆ, ਕਿਸੇ ਵੀ ਤਰ੍ਹਾਂ ਦੀ ਜਿਹਦਾ ਜਿਹਨੂੰ ਜਿੱਦਾਂ ਦਾ ਪਤਾ ਲੱਗਦਾ ਉੱਦਾਂ ਦੀ ਸੇਵਾ ਜਿਹੜਾ ਆਲੀ ਕਲਾਂ ਨਗਰ ਦੇ ਵਿੱਚ ਹੋਣ ਡਈ ਆ। ਇਹ ਵੀਰ ਲੁਧਿਆਣੇ ਤੋਂ, ਕਿਹੜਾ ਦੱਸਿਆ ਸੀ, ਡੇਲਾ ਡੇ ਡੇਹਲੋਂ ਪਿੰਡ ਤੋਂ ਵੀਰ ਰਾਤ ਹਿਸਾਬ ਲਾ ਲਓ ਹਨੇਰੇ ਤੁਰੇ ਦਸ ਵਜੇ, ਸਵੇਰੇ ਪੰਜ ਵਜੇ ਸਾਡੇ ਆਲੀ ਕਲਾਂ ਨਗਰ ਪਹੁੰਚੇ ਆ, ਮਿੱਟੀ ਦੀਆਂ ਟਰਾਲੀਆਂ ਲੈ ਕੇ ਵੀਰ ਪਹੁੰਚੇ ਆ। ਇਹਨਾਂ ਵੀਰਾਂ ਦਾ ਜਿਹੜਾ ਅਸੀਂ ਕਿੱਥੋਂ ਦੇਣਾ ਦੇ ਸਕਦੇ ਆ, ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਪਰਮਾਤਮਾ ਇਹਨਾਂ ਨੂੰ ਤਰੱਕੀਆਂ ਬਖਸ਼ੇ, ਚੜ੍ਹਦੀ ਕਲਾ ਵਿੱਚ ਰੱਖੇ ਤੇ ਦਿਨ ਦੁਗਣੀ ਤੇ ਰਾਤ ਚੌਗਣੀ ਤਰੱਕੀ ਬਖਸ਼ੇ ਤੇ ਪਰਮਾਤਮਾ ਗੁਰਸਿੱਖੀ ਜੀਵਨ ਬਖਸ਼ੇ, ਚੜ੍ਹਦੀ ਕਲਾ ਦੇ ਵਿੱਚ ਰੱਖੇ। ਸਾਡਾ ਆਲੀ ਕਲਾਂ ਨਗਰ ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਹਿਗੁਰੂ ਜੀ, ਜਿੱਦਾਂ ਕਿ ਆਪਣੀ ਸੇਵਾ ਚੱਲਣ ਡਈ ਆ, ਵੀਰ ਆਪਾਂ ਨੂੰ ਡੀਜ਼ਲ ਦੀ ਸੇਵਾ ਦੇਣ ਆਏ ਮੁੰਡੀਆ ਤੋਂ ਹੀ ਨਾ?
ਹਾਂਜੀ,
ਮੁੰਡੀਆ ਪਿੰਡ ਤੋਂ, ਮੁੰਡੀਆ ਕਲਾਂ ਤੋਂ,
ਜ਼ਿਲ੍ਹਾ ਲੁਧਿਆਣਾ, ਚੰਡੀਗੜ੍ਹ ਰੋਡ ਤੇ।
ਠੀਕ ਹੈ ਜੀ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਪਹੁੰਚੇ ਹਾਂ ਆਲੀ ਖੁਰਦ ਤੇ ਆਲੀ ਕਲਾਂ ਪਿੰਡ, ਨੇੜੇ ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ। ਸਾਡੇ ਨਾਲ ਨੇ ਰਣਜੋਤ ਸੰਧੂ ਵੀਰ, ਜੋ ਨਗਰ ਦੇ ਸਰਪੰਚ ਨੇ।
ਸੋ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਵੀਡੀਓ ਦੇਖੀ ਸਾਡੀ, ਜਿੱਥੇ ਅਸੀਂ ਬੰਨ ਤੇ ਪਹੁੰਚੇ ਸੀ ਬਿਆਸ ਦਰਿਆ ਦਾ, ਜੋ ਦਸ ਕਿੱਲੇ ਦੀ ਲਾਮ ਦਾ ਬੰਨ ਇਹਨਾਂ ਦੇ ਨਗਰ ਦੇ ਵਿੱਚ ਟੁੱਟਿਆ ਹੋਇਆ, ਜਿਹੜਾ ਮੰਡ ਏਰੀਆ, ਉੱਥੇ ਜਿੱਥੇ ਫਸਲਾਂ ਦਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਇਆ ਇਸ ਪੰਦਰਾਂ ਨਗਰਾਂ ਦਾ ਨਾਲ ਲੱਗਦਿਆਂ ਦਾ। ਸੋ ਉੱਥੇ ਬੰਨ ਬੰਨਣ ਦੀ ਸੇਵਾ ਚੱਲ ਰਹੀ ਹੈ। ਅੱਜ ਅਸੀਂ ਨਗਰ ਦੇ ਪਿੰਡ ਮੁੰਡੀਆਂ ਕਲਾਂ, ਸਾਡਾ ਜ਼ਿਲ੍ਹਾ ਲੁਧਿਆਣਾ, ਨਗਰ ਦੇ ਸਹਿਯੋਗ ਦੇ ਨਾਲ ਜੋ ਅੱਜ ਅਸੀਂ ਇਹਨਾਂ ਨੂੰ ਇੱਕ ਹਜ਼ਾਰ ਲ- ਲੀਟਰ ਡੀਜ਼ਲ ਦੀ ਸੇਵਾ ਕਰਨ ਆਏ ਹਾਂ ਤੇ ਨਾਲ ਇਕਵੰਜਾ ਹਜ਼ਾਰ ਰੁਪਈਆ ਨਗਦ ਦੇ ਕੇ ਜਾ ਰਹੇ ਹਾਂ, ਜਾਂ ਜਿਹਦੇ ਨਾਲ ਇਹ ਜਿੱਦਾਂ ਲੇਬਰ ਲੱਗੀ ਹੋਈ ਆ ਉੱਥੇ, ਜਾਂ ਜਿਹੜੇ ਕਿਸਾਨ ਵੀਰਾਂ ਦੀਆਂ ਅ, ਜਿਨ੍ਹਾਂ ਕੋਲੇ ਜ਼ਮੀਨਾਂ ਘੱਟ ਨੇ, ਕਿੱਲੇ ਵਾਲਾ, ਦੋ ਕਿੱਲੇ ਵਾਲਾ, ਜਿਨ੍ਹਾਂ ਦੀਆਂ ਸਾਰੀ ਫਸਲ ਖਰਾਬ ਹੋ ਗਈ, ਠੇਕੇ ਤੇ ਲਈ ਸੀ ਉਹ ਵੀ ਖਰਾਬ ਹੋ ਗਈ, ਉਹਨਾਂ ਦੀ ਕੁਛ ਕੁਛ ਕੁ ਸਾਰੀ ਤਾਂ ਚਲੋ ਮਦਦ ਆਪਾਂ ਕਰ ਨਹੀਂ ਸਕਦੇ, ਜਿੰਨੀ ਕੁ ਇਹਨਾਂ ਨੇ ਗਰੁੱਪ ਬਣਾਇਆ ਹੋਇਆ, ਜਿੰਨੀ ਕੁ ਸੇਵਾ, ਜਿੰਨਾ ਕੁ ਉਹਨਾਂ ਨੁਕਸਾਨ ਹੋਇਆ, ਥੋੜ੍ਹੀ ਥੋੜ੍ਹੀ ਉਹਦੇ ਨਾਲ ਉਹਨਾਂ ਨੂੰ ਸੇਵਾ ਕਰਕੇ ਉਹਨਾਂ ਨੂੰ ਮਾਲੀ ਮਦਦ ਮਾਲੀ ਤੌਰ ਦੇ ਉੱਤੇ ਤਾਂ ਜੋ ਉੱਠ ਸਕਣ। ਸੋ ਬਾਕੀ ਜਾਣਕਾਰੀ ਸੰਧੂ ਵੀਰ ਦੇਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤੋ, ਤੁਸੀਂ ਸਾਰੇ ਜਾਣਦੇ ਹੀ ਆ, ਆਪਾਂ ਰੋਜ਼ ਵੀਡੀਓ ਪਾਉਂਦੇ ਵੀ ਆਲੀ ਕਲਾਂ ਨਗਰ ਦੇ ਵਿੱਚ ਜਿਹੜਾ ਬੰਨ ਟੁੱਟਾ ਸੀ, ਸੰਗਤਾਂ ਨੇ ਬਹੁਤ ਦੂਰੋਂ ਦੂਰੋਂ ਸਾਡਾ ਸਹਿਯੋਗ ਦਿੱਤਾ। ਸਾਨੂੰ ਜਿਹੜੀਆਂ ਫਸਲਾਂ ਮਰੀਆਂ ਦਾ ਸਾਡਾ ਚੇਤਾ ਭੁਲਾਤਾ, ਕਿਉਂਕਿ ਸਾਨੂੰ ਪਹਿਲਾਂ ਆਸ ਨਹੀਂ। ਜਦੋਂ ਸੰਗਤਾਂ ਨੇ ਸਾਡਾ ਐਡੀ ਸ਼ਰਧਾ ਦੇ ਨਾਲ ਸਾਡਾ ਮੋਢੇ ਨਾਲ ਮੋਢਾ ਜੋੜ ਕੇ ਸਾਥ ਦਿੱਤਾ, ਸਾਨੂੰ ਸਭ ਕੁਝ ਚੇਤਾ ਭੁੱਲ ਗਿਆ। ਬਾਕੀ ਪਰਮਾਤਮਾ ਸਾਰਿਆਂ ਵੀਰਾਂ ਨੂੰ ਚੜ੍ਹਦੀ ਕਲਾ ਰੱਖੇ। ਹੁਣ ਇਹ ਵੀਰ ਆਪਣੇ ਮੁੰਡੀਆਂ ਕਲਾਂ ਤੋਂ ਆਪਣੇ ਵਾਸਤੇ ਸੇਵਾ ਲੈ ਕੇ ਆਏ, ਹਜ਼ਾਰ ਲੀਟਰ ਡੀਜ਼ਲ ਤੇ ਬਾਕੀ ਇਕਵੰਜਾ ਸੌ ਰੁਪਈਆ ਜਿਹੜੀ ਰਾਸ਼ੀ, ਇਕਵੰਜਾ ਹਜ਼ਾਰ ਜਿਹੜੀ ਰਾਸ਼ੀ ਆ, ਉਹ ਆਪਾਂ ਨੂੰ ਦੇਣ ਲੱਗੇ ਆ ਵੀ ਜਿੱਦਾਂ ਕਿਸਾਨ ਕੋਈ ਛੋਟੇ, ਕਿਸੇ ਨੂੰ ਪੰਜ ਹਜ਼ਾਰ, ਕਿਸੇ ਨੂੰ ਜਿੱਦਾਂ ਜਿੱਦਾਂ ਦੀ ਕਿਸੇ ਦੀ ਲੋੜ ਆ, ਉਹ ਵੀਰ ਆਪਾਂ ਨੂੰ ਆਪਾਂ ਉਹਨਾਂ ਵੀਰਾਂ ਨੂੰ ਡਿਸਟਰੀਬਿਊਟ ਕਰ ਦਾਂਗੇ, ਕਿਉਂਕਿ ਸਾਰਾ ਤੇ ਆਪਾਂ ਕਿਸਾਨਾਂ ਦਾ ਭਰਪਾਈ ਨਹੀਂ ਕਰ ਸਕਦੇ।
ਇਕਵੰਜਾ ਹਜ਼ਾਰ।
ਇੰਨੇ ਨਾਲ ਉਹਨਾਂ ਦਾ ਜੋ ਮਹੀਨੇ ਦਾ ਖਰਚਾ ਜਾਂ ਕੁਛ ਵੀ ਆਪਦਾ ਲਿਆ ਸਕਦੇ, ਮਾਲੀ ਹਾਲਤ ਬਹੁਤ ਮਾੜੀ ਆ ਕਿਸਾਨਾਂ ਦੀ, ਉਹਨਾਂ ਵੀਰਾਂ ਦੀ ਮਦਦ ਕਰਾਂਗੇ। ਤੇ ਇਹਨਾਂ ਵੀਰਾਂ ਨੂੰ ਵੀ ਵਿਸ਼ਵਾਸ ਦਿਵਾਉਂਦੇ ਆ ਵੀ ਜਿਹੜਾ ਤੁਹਾਡਾ ਇੱਕ ਇੱਕ ਰੁਪਈਆ ਜਿਹੜਾ ਤੁਸੀਂ ਸਾਨੂੰ ਦੇ ਕੇ ਚੱਲੇ ਆ, ਇਹ ਜਿਹੜਾ ਵਾ ਸਾਰਾ ਚੰਗੇ ਪਾਸੇ ਲੱਗ ਕੇ ਤੁਹਾਡੀ ਵੀ ਜਿਹੜੀ ਸੇਵਾ ਸਫਲ ਹੋ ਜੇ ਤੇ ਜਿਹੜੀ ਸਾਡੀ ਵੀ ਸਾਨੂੰ ਪਰਮਾਤਮਾ ਨੇ ਸੇਵਾ ਲਾਈ ਅੱਗੇ ਲਾ ਕੇ ਸਾਰੇ ਪਿੰਡ ਦਾ, ਸਾਰੇ ਨਗਰ ਦਾ ਜਿਹੜਾ ਸੇਵਾ ਵਾਸਤੇ ਸਾਨੂੰ ਸੇਵਾ ਲੱਗੀ ਆ, ਉਹਦਾ ਜਿਹੜਾ ਅਸੀਂ ਗਲਤ ਇਸਤੇਮਾਲ ਨਾ ਕਰਾਂਗੇ। ਸਾਰੇ ਪੈਸੇ ਜਿਹੜੇ ਆ ਉਹ ਇੱਕ ਇੱਕ ਰੁਪਈਆ ਕੀਮਤੀ ਸਾਡੇ ਵਾਸਤੇ ਵੀ ਤੇ ਸਾਰਾ ਚੰਗੇ ਥਾਂ ਤੇ ਲਾ ਕੇ ਤੇ ਸਾਰੇ ਵੀਰਾਂ ਦਾ ਸਹਿਯੋਗ ਦੇਵਾਂਗੇ। ਇਹਨਾਂ ਵੀਰਾਂ ਨੂੰ ਪਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ, ਕਿਉਂਕਿ ਇਹਨਾਂ ਨੇ ਸਾਡੀ ਬਹੁਤ ਮਦਦ ਕੀਤੀ ਆ ਤੇ ਪਰਮਾਤਮਾ ਗੁਰਸਿੱਖੀ ਜੀਵਨ ਬਖਸ਼ੇ ਤੇ ਇਹਨਾਂ ਨੂੰ ਚੰਗੀ ਚੰਗੀ ਸਿਹਤ ਮਿਲੇ, ਐਦਾਂ ਹੀ ਸੇਵਾ ਕਰਦੇ ਰਹਿਣ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਸਾਡਾ ਆਲੀ ਕਲਾਂ ਨਗਰ ਕਰਦਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸਲ ਗੌਰਮੈਂਟ ਉਹਨੂੰ ਬੰਨ੍ਹ ਨਹੀਂ ਮੰਨਦੀ, ਉਹ ਅਸੀਂ ਆਪ ਲਾਇਆ ਉਹ ਬੰਨ੍ਹ, ਉਹਦੇ ਨਾਲ ਬਚਾਇਆ ਪੱਚੀ ਤੀਹ ਹਜ਼ਾਰ ਕਿੱਲਾ। ਗੌਰਮੈਂਟ ਦੀ ਅਣਗਹਿਲੀ ਆ, ਬੇਵਕੂਫੀ ਆ। ਪਾਣੀ ਜਿਹੜਾ ਗੋਇੰਦਵਾਲੋਂ ਲੰਘਦਾ ਵਾ।
ਇਹ ਟੈਂਕੀ ਪਾਣੀ ਵਾਲੀ ਖੁੱਭ ਗਈ। ਅੱਜ ਲੱਗੀ ਆ ਰਸਤੇ ਦੇ ਪਾਣੀ ਤਰੌਂਕਣ ਦੀ, ਉਹ ਧੁੱਦਲ ਬੜੀ ਬਣਦੀ ਜਾਂਦੀ ਆ। ਇੰਨਾ ਕੁ ਪਾਣੀ ਦੇ ਨੇ ਮਿੰਟ ਚ ਸੁਕਾ ਦੇਣਾ ਤੇ ਤੁਰੇ ਹੀ ਆਵੇ ਅੱਖਾਂ ਮੀਟ ਕੇ, ਕਦੀ ਐ ਨੂੰ ਤੇ ਕਦੀ ਐ ਨੂੰ। ਵਾਹਿਗੁਰੂ ਜੀ ਆਪਣੇ ਬੰਨ ਦੀ ਸੇਵਾ ਚੱਲਣ ਡਈ ਆ। ਇਹ ਵੀਰ ਟਰਾਲੀਆਂ ਲੈ ਕੇ ਪਾਸਿਓਂ ਮਿੱਟੀ ਦੀਆਂ। ਸਾਡੇ ਮੇਨ ਪ੍ਰਧਾਨ ਦੋ ਓਏ ਆ ਗਏ, ਸਾਡੇ ਮੇਨ ਪ੍ਰਧਾਨ ਤੇਲ ਲਿਆਏ ਆ ਦੋ ਸੌ ਲੀਟਰ, ਸਵੇਰ ਦੇ ਗਏ ਆ।
ਦੋ ਸੌ ਨਹੀਂ, ਹਜ਼ਾਰ ਲੀਟਰ ਲੈ ਕੇ ਆਏ ਆ, ਹਜ਼ਾਰ ਲੀਟਰ।
ਜਾਗਾ ਹਜ਼ਾਰ ਲੀਟਰ ਲੈ ਕੇ ਆਏ ਆ,
ਇਹਨਾਂ ਨੇ ਟਾਇਰਾਂ ਟੂਰਾਂ ਲਾ ਕੇ ਲਿਬੜ ਲੁਬੜ ਕੇ ਘਰੇ ਚੱਲ ਜਾਣਾ। ਜਦੋਂ ਤੁਹਾਨੂੰ ਦਵਾਇਆ ਵੀਹ ਹਜ਼ਾਰ ਲੀਟਰ, ਵੀਹ ਹਜ਼ਾਰ ਲੀਟਰ ਦਵਾਇਆ ਅੱਜ।
ਸਾਡੇ ਘਰੇ ਲਾ ਗਿਆ ਹੀ। ਬੋਲੀ ਆ ਨਾ, ਵੀਹ ਹਜ਼ਾਰ ਦੇਣਾ ਉਹਨਾਂ ਤੁਹਾਨੂੰ।
ਇਹਨਾਂ ਟਾਇਰਾਂ ਟੂਰਾਂ ਖਾਣਾ ਹੁਣ ਇਦਾਂ ਹੀ ਕਰਦੇ ਹੁੰਦੇ ਵੀ।
ਵੱਡੇ ਵੱਡੇ ਟਰਾਲੇ ਅੱਜ ਅੱਜ ਸਾਰੀ ਦਿਹਾੜੀ ਜਾਮ ਲੱਗਾ ਰਿਹਾ। ਵੀਰਾਂ ਨੇ ਟਰਾਲੇ ਵੱਡੇ ਲਿਆਂਦੇ, ਖੁੱਭ ਗਏ ਆ। ਹੁਣ ਜੇਸੀਬੀ ਨੇ ਗਾਂਹ ਨੂੰ ਆਉਂਦੇ ਬਸ, ਉਦਾਂ ਜਾਂਦੇ ਹੀ ਨਹੀਂ। ਇੰਨੇ ਵਜਨ ਵਾਲੇ ਟਰਾਲੇ, ਸਾਰੇ ਵੀਰਾਂ ਦਾ ਜੀ ਕਰਦਾ ਵੀ ਬੰਨ ਤੇ ਜਾਈਏ, ਪਰ ਬੰਨ ਦੂਰੋਂ ਮਾੜਾ ਹੋਣ ਕਰਕੇ। ਅੱਜ ਵੀਰ ਟਰਾਲੀਆਂ ਲੈ ਕੇ ਆਏ ਆ ਬਹੁਤ ਦੂਰੋਂ, ਬੜਾ ਵੀਰਾਂ ਨੇ ਸਹਿਯੋਗ। ਲਾ ਦੋ ਪੁੱਤ, ਲਾ ਦੋ ਵਿੱਚੋਂ, ਲਾ ਦੋ ਸਾਰੇ।
ਤੰਬੂ ਪੈਣ ਡਿਆ ਅੱਜ। ਆ ਫੜ ਫੜ ਫੜ, ਮੈਂ ਨਹੀਂ ਪੀਣੀ। ਤਾਰ ਸੋਟੀ ਦਿੱਤੀ ਗਏ ਨੇ। ਐਨੂੰ ਜਾਣ ਡਿਆ ਐਨੂੰ। ਉਹ ਖਲੋ ਜਾ ਯਾਰ, ਉਹਨੇ ਤਾਂ ਤੋਰਿਆ ਵੀ ਨਹੀਂ ਆ। ਇਹ ਡਰਾਈਵਰ ਬੜਾ ਘੈਂਟ ਆ। ਇਹ ਵੇਖੀ ਹੁਣ ਬਣਾਉਂਦਾ ਰੇਲ। ਉਹ ਨਾਲ ਬਹਿ ਯਾਰ। ਉਹ ਸਿਰੇ ਤੱਕ ਹੀ ਮੁੜਿਓ, ਦੋ ਵਾਰੀ ਲਾ ਲਓ ਬਸ। ਉਹ ਸਿਰੇ ਤੋਂ। ਹਾਂ, ਸਵਰਾਜ ਅੱਠ ਸੌ ਪਚਵੰਜਾ ਵਿਚਕਾਏ ਰੱਖ, ਵਿਚਕਾਏ। ਮਿੱਟੀ ਜਾਣ ਲੈ ਵੀ ਆ ਗਾੜੀ, ਪਰ ਹੌਲੀਆਂ ਟਰਾਲੀਆਂ। ਬਣ ਗਿਆ ਰਾਹ ਦੇ, ਬਣ ਗਿਆ ਰਾਹ। ਬੰਨ ਬੰਨਣਾ ਸ਼ੁਰੂ ਹੋਇਆ ਪਿਆ ਆਪਣਾ। ਸਾਰੇ ਵੀਰ ਵੱਧ ਤੋਂ ਵੱਧ ਪਹੁੰਚੋ ਮਿੱਟੀ ਦੀਆਂ ਟਰਾਲੀਆਂ ਲੈ ਕੇ। ਵਾਹ ਬਈ ਵਾਹ, ਆਹ ਤੇ ਹੋਈ ਨਾ ਗੱਲ। ਮੁੜ ਜ਼ਿੰਦਗੀ ਦੁਬਾਰਾ ਫੇਰ ਇੱਕ ਮੁੱਢ ਰੱਖਤਾ। ਹੁਣ ਇਹ ਬੰਨ ਗਾੜੀ ਗਾੜੀ ਬਣਾ ਕੇ ਮਗਰ ਮਗਰ ਮਿੱਟੀ ਪਾਈ ਜਾਂਦੇ। ਜਿਹੜੇ ਵੀਰ ਲੈ ਕੇ ਆਉਂਦੇ ਮਿੱਟੀ, ਵੱਧ ਤੋਂ ਵੱਧ ਲੈ ਕੇ ਪਹੁੰਚੋ, ਤਾਂ ਜੋ ਆਹ ਰੇਤ ਵਾਲੇ ਬੰਦ ਤੇ ਮਿੱਟੀ ਪਾ ਕੇ ਇਹਦੀ ਪਕਾਈ ਕਰ ਸਕੀਏ। ਹੁਣ ਬਣੀ ਗੱਲ ਇਹਦੇ, ਪਤਲੀ ਪਤਲੀ ਖਿਲਾਰੀ ਜਾ ਬਸ ਤੇ ਟਰਾਲੀਆਂ ਸਿੱਧੀਆਂ ਹੀ ਗਾੜੀ।
ਕੀ ਕਹਿੰਦੇ ਨੇ, ਫੈਟ ਪਾਸ ਐਂਡ ਕ੍ਰਾਸ ਬਣ ਗਿਆ, ਐਨ ਐਚ ਹਾਈਵੇ ਬਣਾਤਾ
ਐਨ ਐਚ ਹਾਈਵੇ ਦੁਬਾਰਾ ਫੇਰ ਮੁੱਢ ਸਾਰੀ ਹੋ ਗਈ ਆ। ਮੁੰਡੇ ਮੁੰਡੇ ਤੰਬੂ ਚੁੱਕ ਕੇ ਲੈ ਜਾਈਆ ਜਾਈਆ। ਮੁੰਡੇ ਤੰਬੂ ਚੁੱਕ ਕੇ ਲੈ ਗਏ ਯਾਰ। ਚੱਲ।
ਚਾਹ ਪਿਆ ਕੇ ਤੋਰਿਆ ਟਰਾਲੀ ਵਾਲਾ।
ਉਹ ਖੁੱਬ ਗਿਆ ਜੀ ਰਾਜੇ ਦਾ।
ਲੈ
ਜੈ ਮਾਤਾ ਦੀ।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਉਹ ਨਾਲ ਹੱਥ ਪਵਾ ਯਾਰ ਉਹਦੇ। ਭੈਣ ਦੇ ਵੀਰੋ, ਉਹਦਾ ਆਪਣਾ ਨਾਲੋਂ ਨਾਲ ਬਣੀ ਜਾਂਦਾ ਵਾ। ਟਰਾਲੇ ਉੱਤੇ ਤੁਰਨ ਡੈ ਪਏ, ਬਸ ਆਪਾਂ ਮਿੱਟੀ ਪਾਉਣੀ। ਮੇਰੇ ਵੀਰ ਵੱਧ ਤੋਂ ਵੱਧ ਮਿੱਟੀ ਲੈ ਕੇ ਪਹੁੰਚੋ। ਚੱਲ ਵੀ ਸ਼ੇਰਾ, ਚੱਲ ਵੀ ਸ਼ੇਰਾ। ਸ਼ਾਬਾਸ਼ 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 ਸ਼ਾਬਾਸ਼। ਰੈਡੀਮੇਡ ਤੱਬੂ। ਵੇ ਵੇ, ਘੁੰਮ ਜਾ, ਘੁੰਮ ਜਾ, ਘੁੰਮ ਜਾ, ਘੁੰਮ ਜਾ, ਘੁੰਮ ਜਾ। ਏ ਗੱਲ। ਓ ਬਸ ਯਾਰ। ਅੱਗੇ ਉਦੋਂ ਨੂੰ ਕਿਹਾ ਮਾੜੀ ਧੋਤੀ ਇੱਕ, ਉਹ ਮਾਮਾ ਵੱਡੀ ਉੱਥੇ ਖੁੱਬ ਜਾਣੀ, ਨਿੱਕੀ ਲੈ ਆਵਾਂਗੇ। ਹੁਣ ਸ਼ਾਮਾਂ ਦਾ ਆਪਣਾ ਹੋ ਗਿਆ ਟਾਈਮ ਤੇ ਆਪਾਂ ਪਿੰਡ ਦੀ ਜਾਣ ਦੀ ਤਿਆਰੀ ਕਰ ਰਹੇ ਆ। ਇੱਥੇ ਮੱਛਰ ਮੁੱਛਰ ਬਹੁਤ ਜ਼ਿਆਦਾ ਵਾ ਤੇ ਬਾਬਾ ਨਾਨਕ ਕਿਰਪਾ ਕਰੇ, ਹੁਣ ਪਾਣੀ ਲੈ ਗਿਆ। ਅੱਜ ਬੰਨ ਜਿਹੜਾ ਵਾ ਉਹ ਇੱਕ ਵਾਰ ਵੱਟ ਮਾਰ ਦੇਣੀ ਆ ਤੇ ਉਹਦੇ ਉੱਤੋਂ ਦੀ ਟਰਾਲੀਆਂ ਲੰਘਦੀਆਂ ਕਰਨੀਆਂ। ਸਾਰੇ ਵੀਰਾਂ ਨੂੰ ਵੱਧ ਤੋਂ ਵੱਧ ਅਪੀਲ ਆ ਵੀ ਆਪਣੇ ਆਲੀ ਕਲਾਂ ਨਗਰ ਦੇ ਵਿੱਚ ਮਿੱਟੀ ਦੀਆਂ ਟਰਾਲੀਆਂ ਲੈ ਕੇ ਪਹੁੰਚੋ। ਵੱਧ ਤੋਂ ਵੱਧ ਜਿੰਨੀਆਂ ਵੀ ਲਿਜਾ ਲਿਆ ਸਕਦੇ ਆ ਪਹੁੰਚੋ, ਤਾਂ ਜੋ ਜਿਹੜਾ ਰੇਤਲਾ ਬੰਨ ਵੱਜਾ ਵਾ ਉਹਦੇ ਉੱਤੇ ਮਿੱਟੀ ਪਾ ਕੇ ਤੇ ਆਪਾਂ ਉਹਨੂੰ ਜਿਹੜਾ ਵਾ ਪੱਕਾ ਕਰ ਸਕੀਏ। ਇਹ ਸਾਰੇ ਵੀਰਾਂ ਨੂੰ ਅਪੀਲ ਆ, ਮੇਰੇ ਵੀਰ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਪਹੁੰਚੋ।